ਸਤਿ ਸ਼੍ਰੀ ਅਕਾਲ ਦੋਸਤੋ, Ajit Web T V ਦੇਖ ਰਹੇ ਹੋ, ਮੈਂ ਹਾਂ ਕੁਲਦੀਪ ਸਿੰਘ ਖਾਲਸਾ। ਦੋਸਤੋ, ਜਦੋਂ ਭਾਰਤ ਪਾਕਿਸਤਾਨ ਦੀ ਵੰਡ ਹੋਈ ਉਦੋਂ ਵੀ ਰਾਜਨੀਤਿਕ ਲੋਕਾਂ ਨੇ ਵੰਡ ਕਰਵਾ ਦਿੱਤੀ, ਪਰ ਖੂਨ ਖਰਾਬਾ ਜਿਹੜਾ ਉਹ ਆਮ ਲੋਕਾਂ ਦਾ ਹੋਇਆ। ਉਹੀ ਜਿਹੜਾ ਵਰਤਾਰਾ ਅੱਜ ਪਝੱਤਰ ਛਿਹੱਤਰ ਸਾਲ ਹੋ ਚੁੱਕਿਆ, ਅੱਜ ਵੀ ਉਹੀ ਵਰਤ ਰਿਹਾ। ਚਾਹੇ ਉਦੋਂ ਗੋਰਿਆਂ ਦੀ ਸਰਕਾਰ ਸੀ ਤੇ ਅੱਜ ਜਿਹੜੀ ਆ ਕਾਲੇ ਗੋਰੇ ਕਹਿ ਲਓ ਜਾਂ ਜੋ ਮਰਜ਼ੀ ਕਹਿ ਲਓ, ਅੱਜ ਉਹਨਾਂ ਦੀ ਸਰਕਾਰ ਵਾ, ਬਦਲਾਅ ਵਾਲੀ ਸਰਕਾਰ ਵੀ ਆ ਗਈ ਆ ਪਝੱਤਰਾਂ ਛਿਹੱਤਰਾਂ ਸਾਲਾਂ ਬਾਅਦ, ਪਰੰਤੂ ਅੱਜ ਵੀ ਜਿਹੜੇ ਹਾਲਾਤ ਵਾ ਤੁਸੀਂ ਦੇਖ ਸਕਦੇ ਹੋ, ਆਮ ਲੋਕਾਂ ਦੇ ਵਿੱਚ ਲੜਾਈ ਕਰਵਾ ਕੇ ਤੇ ਰਾਜਨੀਤਿਕ ਲੋਕ ਜਿਹੜੇ ਆ ਪਾਸੇ ਹੋ ਕੇ ਨਜ਼ਾਰਾ ਦੇਖ ਰਹੇ ਆ। ਗੱਲਬਾਤ ਕਰਦੇ ਆ ਸਤਲੁਜ ਦਰਿਆ ਦੇ ਉੱਪਰ ਇੱਕ ਧਿਰ ਕਹਿ ਰਿਹਾ ਕਿ ਅਸੀਂ ਦਰਿਆ ਦੇ ਵਿੱਚੋਂ ਮਿੱਟੀ ਕੱਢਣੀ ਆ, ਜਿਹੜੇ ਕਿ ਕੁਝ ਕੁ ਚਾਰ ਪੰਜ ਘਰ ਦੱਸੇ ਜਾ ਰਹੇ ਆ ਜਿਹੜੇ ਕਹਿੰਦੇ ਅਸੀਂ ਮਿੱਟੀ ਨਹੀਂ ਕੱਢਣ ਦੇਣੀ, ਤੇ ਇੱਕ ਪਾਸੇ ਆ ਜਿਹੜੇ ਪੰਜਾਹ ਸੱਠ ਪਿੰਡ ਜਿਹੜਾ ਪੂਰਾ ਰਕਬਾ ਆਉਂਦਾ ਵਾ, ਉਹਨਾਂ ਦੇ ਪੈਲੀਆਂ, ਉਹਨਾਂ ਦੇ ਘਰ, ਰਿਹਾਇਸ਼ੀ ਏਰੀਆ ਜ਼ਿਆਦਾ ਆਉਂਦਾ ਵਾ, ਮੈਦਾਨੀ ਇਲਾਕਾ ਵਾ, ਉਹ ਸਾਰਾ ਮਾਰ ਦੇ ਹੇਠ ਆਉਂਦਾ। ਉਹ ਕਹਿੰਦੇ ਆ ਕਿ ਅਸੀਂ ਮਿੱਟੀ ਕੱਢਣੀ ਆ, ਪਰੰਤੂ ਉਹ ਜਿਹੜੇ ਚਾਰ ਪੰਜ ਘਰ ਵਾ ਉਹ ਆਮ ਆਦਮੀ ਪਾਰਟੀ ਦੇ ਜਿਹੜੇ ਆ ਵਿਧਾਇਕ ਦੱਸੇ ਜਾ ਰਹੇ ਆ ਫਿਰੋਜ਼ਪੁਰ ਏਰੀਆ ਵੱਲੋਂ, ਉਹ ਉਹਨਾਂ ਨੂੰ ਸ਼ਹਿ ਦਿੰਦੇ ਆ ਤੇ ਲਿਆ ਕੇ ਗਨਮੈਨ ਜਾਂ ਧੱਕੇਸ਼ਾਹੀ ਕੀਤੀ ਜਾਂਦੀ ਆ। ਇਸ ਟਾਈਮ ਹੜ੍ਹ ਰੋਕੂ ਕਮੇਟੀ ਦੇ ਜਿਹੜੇ ਆਗੂ ਆ ਉਹਨਾਂ ਨਾਲ ਗੱਲਬਾਤ ਕਰਦੇ ਕੁਲਵਿੰਦਰ ਸਿੰਘ ਲੀਡਰ। ਸਰ, ਕੀ ਕਹਿਣਾ ਚਾਹੁੰਦੇ ਹੋ, ਕੱਲ ਤੁਹਾਡੇ ਨਾਲ ਜਿਹੜਾ ਧੱਕਾ ਹੋਇਆ ਵਾ ਜਾਂ ਕੀ ਸਿਸਟਮ ਸੀਗਾ ਉਹ?
ਇਹ ਜੀ ਜੋ ਕੱਲ ਇਹ ਬਹੁਤ ਬੜੇ ਘਟੀਆ ਕਾਰਜ ਹੋਇਆ, ਬੜੀਆਂ ਸਾਨੂੰ ਆਸਾਂ ਸੀਗੀਆਂ ਮਤਲਬ ਕਿ ਆਪ ਦੀ ਸਰਕਾਰ ਤੇ, ਔਰ ਭਗਵੰਤ ਮਾਨ ਜੀ ਇਸ ਗੱਲ ਦਾ ਸਾਨੂੰ ਭਰੋਸਾ ਵੀ ਦਿੰਦੇ ਰਹੇ ਬਹੁਤ, ਔਰ ਰੁਪਿੰਦਰ ਪੰਡੋਰੀ ਜੀ ਨੇ ਬੜੀ ਕੋਸ਼ਿਸ਼ ਕੀਤੀ ਮਿੱਟੀ ਕੱਢਣ ਵਾਸਤੇ, ਪਰ ਸਭ ਤੋਂ ਮਾੜੀ ਗੱਲ ਇਹ ਹੋਈ ਵੀ ਇੱਕ ਜੀਰੇ ਹਲਕੇ ਦਾ ਵਿਧਾਇਕ ਨਰੇਸ਼ ਕਟਾਰੀਏ ਦਾ ਲੜਕਾ ਕੱਲ ਆਪਦੇ ਬੰਦੇ ਲੈ ਕੇ ਆਇਆ ਜਿਹਨੇ ਕੰਮ ਬੰਦ ਕਰਾਇਆ, ਔਰ ਨਾਲ ਗਨਮੈਨ ਵੀ ਲੈ ਕੇ ਆਇਆ।
ਉਹ ਸਰਕਾਰੀ ਗਨਮੈਨ?
ਸਰਕਾਰੀ ਗਨਮੈਨ ਉਹਦੇ ਨਾਲ ਸੀ। ਉਹਨਾਂ ਨੂੰ ਮਿਲੇ ਵੀ, ਅਸੀਂ ਕਿਹਾ ਭਾਈ ਅਸੀਂ ਬੰਨ ਇਹ ਅੱਗੇ ਵੀ ਕੱਟ ਕੇ ਲੰਘਾਉਂਦੇ ਆ ਮਿੱਟੀ। ਉਹਨਾਂ ਦੀ ਸ਼ਹਿ ਤੇ ਉੱਥੇ ਬਾਬੇ ਮੂਲੇ ਦੇ ਡੇਰੇ ਲੋਕ ਇਕੱਠੇ ਹੋਏ ਆ, ਉਹ ਮਿੱਟੀ ਨਾ ਕੱਢ ਦੇਣ ਵੀ ਕੱਢਣੀ, ਜੇ ਉਹ ਮਿੱਟੀ ਨਹੀਂ ਕੱਢਦੀ ਤਾਂ ਇਲਾਕਾ ਸੱਠ ਪਿੰਡ ਫੇਰ ਰੁੜਦੇ ਆ। ਇਸ ਮਿੱਟੀ ਕੱਢਣ ਨੂੰ ਮਾਨ ਸਾਹਿਬ ਦਾ, ਬਾਬਾ ਜੀ ਦਾ, ਪੰਡੋਰੀ ਸਾਹਿਬ ਨੇ ਪੂਰਾ ਜ਼ੋਰ ਲਾਇਆ, ਤਨਦੇਹੀ ਨਾਲ ਕੰਮ ਚਲਾਇਆ। ਜਿਹੜਾ ਦੋ ਦਿਨ ਪਹਿਲਾਂ ਤਿੰਨ ਦਿਨ ਸੀ ਸਾਨੂੰ ਹੜ੍ਹ ਰੋਕੂ ਕਮੇਟੀ ਦੇ ਇਲਾਕੇ ਨੂੰ ਧਰਨਾ ਲਾਉਣਾ ਪਿਆ। ਪ੍ਰਸ਼ਾਸਨ ਹਰਕਤ ਵਿੱਚ ਆਇਆ, ਪ੍ਰਸ਼ਾਸਨ ਨੂੰ ਕੰਮ ਨਹੀਂ ਕਰਨ ਦਿੰਦੇ ਸੀ ਬੰਦੇ। ਉਹ ਬੰਦਿਆਂ ਨੇ ਕੱਲ ਗਿਣੀ ਮਿੱਤੀ ਸਾਜ਼ਿਸ਼, ਅਸੀਂ ਆਪਣੇ ਘਰ ਨੂੰ ਵਾਪਸ ਆ ਰਹੇ ਸੀ, ਇਹਨਾਂ ਲੋਕਾਂ ਨੇ ਰਸਤੇ ਤੇ ਹਾਈਵੇ ਤੇ ਰੋਕ ਕੇ ਮੋਟਰਸਾਈਕਲ ਚਾਬੀਆਂ ਕੱਢਣੀਆਂ ਸ਼ੁਰੂ ਕਰ ਲਈਆਂ, ਔਰ ਇਹਨਾਂ ਕੋਲ ਮਾਰੂ ਹਥਿਆਰ ਸੀ, ਮਾਰ ਦੇਣ ਦੀ ਨੀਤ ਨਾਲ ਇਹਨਾਂ ਲੋਕਾਂ ਨੇ ਸਾਡੇ ਤੇ ਹਮਲਾ ਕੀਤਾ। ਮਤਲਬ ਕਿ ਇਹਨਾਂ ਗੁਰਦੁਆਰੇ ਦੇ ਵਿੱਚ ਗੁੰਡੇ ਰੱਖੇ ਪਏ ਸੀ, ਉੱਥੋਂ ਡਾਂਗਾ ਰਾਡਾਂ ਲੋਹੇ ਦੀਆਂ ਜੋ ਹਥਿਆਰ ਲੈ ਕੇ ਉੱਥੋਂ।
ਕਿੰਨੇ ਜਣੇ ਫੱਟੜ ਹੋਏ ਇਸ ਹਮਲੇ 'ਚ?
ਇਹ ਜੀ ਤਿੰਨ ਬੰਦੇ ਅਸੀਂ ਫੱਟੜ ਜਿੱਥੇ ਜਿਹੜੇ ਕਿ ਇੱਕ ਮੇਰਾ ਸੈਕਟਰੀ ਹੜ੍ਹ ਰੋਕੂ ਕਮੇਟੀ ਦਾ, ਇੱਕ ਸਾਡਾ ਮੈਂਬਰ ਆ ਸਰਦਾਰ ਅਵਤਾਰ ਸਿੰਘ। ਇਹਨਾਂ ਨੇ ਮਤਲਬ ਕਿ ਇੰਨੀ ਗੁੰਡਾਗਰਦੀ ਕੀਤੀ, ਇੱਕ ਰੋਡ ਤੇ ਤੁਰੇ ਆਉਂਦੇ ਬੰਦਿਆਂ ਨੂੰ ਰੋਕਣਾ, ਮਤਲਬ ਕਿ ਇਹ ਬਹੁਤ ਇੱਕ ਨਿਖੇਧੀ ਵਾਲੀ ਗੱਲ ਆ।
ਹੂੰ
ਕਿ ਨਰੇਸ਼ ਕਟਾਰੀਆ ਬਹੁਤ ਸਿਆਣਾ ਬੰਦਾ ਦੇਖਣ ਨੂੰ ਲੱਗਦਾ, ਪਹਿਲਾਂ ਮਿਲਦੇ ਰਹੇ, ਪਰ ਉਹਨਾਂ ਨੂੰ ਮੈਨੂੰ ਸਾਨੀ ਸਮਝ ਤੋਂ ਬਾਹਰ ਵੀ ਇਹ ਇਹੋ ਜਿਹੇ ਲੋਕਾਂ ਦੇ ਬਗੈਰ ਕਿਵੇਂ ਆਖੇ ਲਾ ਕੇ ਗਲਤ ਕੰਮ ਕਰਦੇ।
ਜੀ। ਤੁਹਾਨੂੰ ਕੀ ਲੱਗਦਾ ਜਿਹੜੀ ਆਮ ਆਦਮੀ ਸਰਕਾਰ ਆ, ਉਹੀ ਲੋਕਾਂ ਦੇ ਜਿਹੜੇ ਰਾਖੇ ਬਣਦੇ ਸੀਗੇ, ਉਹੀ ਅੱਜ ਜਿਹੜਾ ਹਮਲੇ ਕਰਵਾ ਰਹੇ ਆ, ਤਾਂ ਇੱਧਰ ਵੀ ਉਹੀ ਸਰਕਾਰ ਆ, ਉੱਧਰ ਵੀ ਉਹੀ ਸਰਕਾਰ ਆ, ਕਿਉਂਕਿ ਦੇਸ਼ ਨਹੀਂ ਬਦਲਿਆ?
ਦੇਖੋ ਜੀ, ਦੇਖੋ ਜੀ, ਇਹ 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 ਜੋ ਪ੍ਰੋਗਰਾਮ ਬਣਾਇਆ ਵਾ, ਇਹ ਮਤਲਬ ਕਿ ਅਸੀਂ ਮਾਨ ਸਾਹਿਬ ਨੂੰ ਵੀ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਤੁਹਾਡਾ ਇੱਕ ਐਮਐਲਏ ਜੇ ਗਲਤ ਕਰਦਾ ਤੇ ਉਹਨੂੰ ਲਾਈਨ ਹਾਜ਼ਰ ਕਰੋ। ਕੁਛ
ਕਿਉਂਕਿ ਉਹਨਾਂ ਨੇ ਕਿਹਾ ਇਹ ਭ੍ਰਿਸ਼ਟਾਚਾਰ ਜਾਂ ਇਹੋ ਜਿਹੜੇ ਧੱਕੇ ਹੁੰਦੇ ਉਹ ਬੰਦ ਕਰਵਾਏ ਜਾਣਗੇ, ਇਹ ਤਾਂ ਸ਼ਰੇਆਮ ਹੋ ਰਿਹਾ।
ਜੇ ਇਹ ਤੇ ਗੁੰਡਾਗਰਦੀ ਪਹਿਲੀਆਂ ਸਰਕਾਰਾਂ 'ਚ ਹੋਈ ਜਾਂਦੀ, ਇਹਦੇ ਵਿੱਚ ਕਸਰ ਕੀ ਰਹਿ ਗਈ?
ਹੂੰ ਕਿਉਂਕਿ ਇਹ ਜਾਂਚ ਹੋਏ ਵੀ ਇੱਕ ਦੋ ਦਿਨ 'ਚ ਪਤਾ ਨਹੀਂ ਲੱਗਾ, ਹਾਲਾਂਕਿ ਕਾਫੀ ਦਿਨ ਹੋ ਗਏ ਇਸ ਚੀਜ਼ ਨੂੰ ਚੱਲਦਿਆਂ ਨੂੰ, ਧਰਨੇ ਲੱਗ ਰਹੇ ਆ, ਤਾਂ ਵੀ ਨਹੀਂ ਪਤਾ ਲੱਗ ਰਿਹਾ ਹਾਲੇ ਤੱਕ
ਮਤਲਬ ਆਮ ਲੋਕੀ ਜੇ ਅਸੀਂ ਜੇ ਇਹ ਕਾਰਜ ਕਰਦੇ ਆ, ਇਲਾਕੇ ਦੀ ਭਲਾਈ ਲਈ ਕਾਰਜ ਕਰਦੇ ਆ। ਮਿੱਟੀ ਕੱਢੀ, ਦੋ ਹੜ੍ਹ ਆਏ ਨੇ ਉੱਨੀ ਔਰ ਤੇਈ ਦਾ, ਤੇਈ ਤੋਂ ਪਹਿਲਾਂ ਵੀ ਮਿੱਟੀ ਕੱਢਣ ਦਾ ਕੋਸ਼ਿਸ਼ ਕਰਦੇ ਰਹੇ।
ਜੀ।
ਇਹ ਬੰਦੇ ਨਜਾਇਜ਼ ਤੌਰ ਤੇ ਕਬਜ਼ਾ। ਅਸੀਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਇਹਨਾਂ ਦੇ ਜਿੱਥੇ ਤੱਕ ਸਰਕਾਰੀ ਰਕਬਾ, ਇਹਨਾਂ ਦਾ ਬਿਲਕੁਲ ਕੋਈ ਉੱਤੇ ਟਿਊਬਵੈੱਲ ਨਾ ਚੱਲਣ ਦਿੱਤਾ ਜਾਵੇ। ਇਹ ਬਿਲਕੁਲ ਪ੍ਰੋਗਰਾਮ ਬਣਾ ਕੇ ਲੋਕਾਂ ਨੂੰ ਬਚਾਇਆ ਜਾਵੇ। ਥੋੜ੍ਹੇ ਜਿਹੇ ਘਰਾਂ ਦਾ ਕਰਕੇ ਇਹ ਜੇ ਨੇਰਗਰਦੀ ਲੋਕ ਬਣਾਉਂਦੇ ਆ ਤੇ ਬਿਲਕੁਲ ਗੁੰਡਾਗਰਦੀ ਨਾ ਚੱਲਣ ਦਿੱਤੀ ਜਾਵੇ ਤੇ ਨਾ ਅਸੀਂ ਇਹ ਬਰਦਾਸ਼ਤ ਹੀ ਕਰਾਂਗੇ।
ਤੁਹਾਡੇ ਹਿਸਾਬ ਨਾਲ ਇਹ ਕਿਹਦੀ ਸ਼ੈਅ ਹੇਠ ਹੋ ਰਿਹਾ ਸਾਰਾ ਕੰਮ ਜਿਹੜਾ, ਸਰਕਾਰ ਦੀ ਸ਼ੈਅ ਜਾਂ ਪ੍ਰਸ਼ਾਸਨ ਦੀ, ਜਾਂ ਕਿਹਦੀ ਕਹਿ ਰਹੇ
ਮੈਂ ਇਹਦੀ ਇਹਦੇ 'ਚ ਜ਼ਿੰਮੇਵਾਰ ਤਾਂ ਹੈ ਪ੍ਰਸ਼ਾਸਨ, ਕਿਉਂ ਜਦੋਂ ਪ੍ਰਸ਼ਾਸਨ ਨੂੰ ਇਹ ਕੰਮ ਨਹੀਂ ਕਰਨ ਦਿੰਦੇ, ਪ੍ਰਸ਼ਾਸਨ ਦਾ ਇਹ ਸਾਡੇ ਐਸਡੀਐਮ ਦਾ ਵੀ ਰੋਲ ਹੈ, ਸਾਡੇ ਪੁਲਿਸ ਦਾ ਵੀ ਰੋਲ ਹੈ।
ਹੂੰ ਜੀ,
ਜਦੋਂ ਕੰਮ ਇਹਨਾਂ ਦੇ ਝੜਕਾ ਪਾਉਂਦੇ ਸੀ, ਇਹਨਾਂ ਕਿਉਂ ਨਾ ਪਰਚੇ ਦਰਜ ਕੀਤੇ? ਉਹਨਾਂ ਦੀ ਕੀ ਤਾਕਤ ਬਣਦੀ ਸੀ ਗਲ ਪੈਣ ਦੀ?
ਹੂੰ
ਉਹਨਾਂ ਨੇ ਪਰਚੇ ਨਹੀਂ ਕੀਤੇ, ਇਹਨਾਂ ਦੀ ਨਲਾਇਕੀ ਕਰਕੇ ਕਾਰਜ ਹੋਇਆ। ਅਸੀਂ ਮਤਲਬ ਕਿ ਇਹ ਜੇ ਇਹਨਾਂ ਨੂੰ ਮਿੱਟੀ ਕੱਢਣ ਵਾਸਤੇ ਜੋ ਵੀ ਸੰਘਰਸ਼ ਕਰਨਾ ਪਊਗਾ ਕਰਾਂਗੇ, ਔਰ ਇਸ ਮਿੱਟੀ ਤੇ ਨਾ ਕੱਢੀ ਇਲਾਕਾ ਬਹੁਤ ਦੁਬਾਰੇ ਫੇਰ ਮਰੂਗਾ।
ਜੀ।
ਇਹ ਸਾਡੀ ਮਾਨ ਸਾਹਿਬ ਨੂੰ ਵੀ ਬੇਨਤੀ ਹੈ, ਮਤਲਬ ਆਪਦੇ ਆਪਣੇ ਐਮਐਲਏ ਨੂੰ ਪੁੱਛਣ ਵੀ ਤੇਰੀ ਕੀ ਜ਼ਰੂਰਤ ਪਈ, ਕਿਉਂ ਗਲਤ ਕੰਮ ਕੀਤਾ? ਜੇ ਤੇਰਾ ਉਹਦਾ ਮੁੰਡਾ ਗਨਮੈਨ ਲੈ ਕੇ ਉਹਨੂੰ ਕਿਹਨੇ ਗਨਮੈਨ ਦਿੱਤੇ?
ਤੁਹਾਡੇ ਕੋਲ ਰਾਜ ਸਭਾ ਮੈਂਬਰ ਜਾਂ ਬਲਬੀਰ ਸਿੰਘ ਸੰਤ ਬਲਬੀਰ ਸਿੰਘ ਸੀਚੇਵਾਲ ਆਏ ਸੀ ਜਾਂ ਕੋਈ ਪਤਾ ਲਿਆ ਉਹਨਾਂ ਦਾ?
ਲਿਆ ਪਤਾ ਉਹਨਾਂ ਵੀ ਲਿਆ ਜੀ, ਆਏ ਸੀ, ਆਏ ਸੀ।
ਆਏ ਸੀ? ਅੱਛਾ ਜੀ। ਕੀ ਕਹਿੰਦੇ ਉਹਨਾਂ ਨੇ ਕੀ ਕਿਹਾ?
ਉਹਨਾਂ ਵੀ ਕਿਹਾ, ਮਤਲਬ ਕਿ ਅਸੀਂ ਗੱਲ ਕਰਦੇ ਵੀ ਬੜੀ ਮਾੜੀ ਗੱਲ ਹੈ, ਕਿਉਂ ਕਾਰਜ ਕੀਤਾ ਇਹਨਾਂ, ਕਿਉਂ ਲੜਾਈ ਕੀਤੀ। ਸਭ ਤੋਂ ਵੱਡੀ ਗੱਲ ਦੇਖੋ ਜੀ, ਇੱਕ ਵਾਰ ਗੁਰਦੁਆਰੇ ਦੇ ਸ਼ਰਨ ਲੈਂਦੇ ਆ ਆਮ ਬੰਦੇ ਦੀ ਤੇ ਕੋਈ ਨਾ ਕੋਈ ਮੁਸ਼ਕਲ ਆਉਂਦੀ ਆ। ਇਹ ਪਹਿਲੀ ਵਾਰ ਕੰਮ ਦੇਖਿਆ ਵੀ ਗੁਰਦੁਆਰੇ ਦੇ ਵਿੱਚ ਗੁੰਡੇ ਵਾੜ ਕੇ ਤੇ ਪ੍ਰੋਗਰਾਮ ਲੋਕਾਂ ਦੇ ਹਮਲਾ ਕਰਾਉਣਾ। ਇਹ ਬਾਬੇ ਜੋਗਿੰਦਰ ਦਾ ਜਿਹੜਾ ਛੇਰਾ ਵਾ, ਉਸ ਬੰਦੇ ਨਾਲ ਲਲਕਾਰਾ ਮਾਰ ਕੇ ਇਹ ਮਤਲਬ ਕਿਹਾ ਵੀ ਅੱਜ ਹੜ੍ਹ ਰੋਕੂ ਕਮੇਟੀ ਦਾ ਭੋਗ ਪਤਾ ਜਾਣ ਨਹੀਂ ਦੇਣੇ ਚਾਹੀਦੇ ਆ।
ਜੀ
ਇਸ ਬੰਦੇ ਨੇ ਗਲ ਪਵਾਏ ਨੇ, ਇਹ ਬੰਦਾ ਆਪ ਨਾਲ ਆ, ਮਾਰੂ ਹਥਿਆਰ ਇਹਨਾਂ ਦਿੱਤੇ ਨੇ ਸਾਰੇ।
ਇਹ ਜ਼ਿੰਮੇਵਾਰ ਹੈ।
ਬਹੁਤ ਬਹੁਤ ਧੰਨਵਾਦ। ਇਹ ਸਨ ਕੁਲਵਿੰਦਰ ਸਿੰਘ ਲੀਡਰ, ਜਿਹੜੇ ਕਿ ਹੜ੍ਹ ਰੋਕੂ ਕਮੇਟੀ ਦੇ ਪ੍ਰਧਾਨ ਨੇ। ਕੀ ਵਾਰਦਾਤ ਹੋਈ ਹੈ ਸਾਰੀ ਤੁਹਾਡੇ ਕੈਮਰੇ ਦੇ ਸਾਹਮਣੇ ਆ ਤੇ ਤੁਸੀਂ ਦੇਖ ਸਕਦੇ ਹੋ। ਪ੍ਰਸ਼ਾਸਨ ਦੇ ਵੱਲੋਂ ਜਿਹੜੇ ਆ ਅਧਿਕਾਰੀ ਆ ਕੇ, ਸਰਕਾਰੀ ਜਿਹੜੇ ਆ ਆ ਕੇ ਗੱਲਾਂ ਬਾਤਾਂ ਕਰ ਰਿਹਾ ਕਿ ਕਿਸੇ ਤਰ੍ਹਾਂ ਇਹਨਾਂ ਨੂੰ ਇੱਥੋਂ ਹਸਪਤਾਲ ਦੇ ਵਿੱਚੋਂ ਉਠਾਇਆ ਜਾਵੇ ਜਾਂ ਕੁਝ ਜਿਹੜਾ ਵਾ ਅਗਲੀ ਕਾਰਵਾਈ ਕੀਤੀ ਜਾਵੇ। ਦੇਖਦੇ ਆ ਪ੍ਰੈਕਟੀਕਲੀ ਕੀ ਹੁੰਦਾ ਵਾ, ਪ੍ਰੈਕਟੀਕਲ ਦੇ ਅਮਲ ਦੇ ਵਿੱਚ ਆਉਂਦਾ ਕੁਛ ਕਾ ਨਹੀਂ ਆਉਂਦਾ। ਕੀ ਕਹਿਣਾ ਚਾਹੁੰਦੇ ਆ, ਜਿਹੜਾ ਹੁਣ ਆਹ ਮਸਲਾ ਹੋ ਰਿਹਾ ਵਾ ਇਧਰ ਦੋਵਾਂ ਧਿਰਾਂ ਦੇ ਵਿੱਚ, ਕੀ ਮਸਲਾ ਹੈ?
ਮਸਲੇ ਦੋ ਆ ਜੀ।
ਜੀ।
ਇੱਕ ਤਾਂ ਮਸਲਾ ਹੈਗਾ ਵੀ ਜਿੰਨਾ ਸਾਡਾ ਲੋਹੀਆਂ ਬਲਾਕ ਆ, ਇਹਦੇ ਵਿੱਚ ਜਿੰਨੇ ਪਿੰਡ ਪੈਂਦੇ ਆ, ਹਰ ਦੋ ਤਿੰਨ ਸਾਲ ਬਾਅਦ ਨਾਲ ਵਿੱਚੇ ਸੁਲਤਾਨਪੁਰ ਆ, ਦੋ ਤਿੰਨ ਸਾਲ ਬਾਅਦ ਪੂਰਾ ਲੋਹੀਆਂ ਜਿੰਨੇ ਕੁ ਪਿੰਡ ਆ, ਚਾਲੀ ਪੰਜਾਹ ਪਿੰਡ ਆ, ਬੁਰੀ ਤਰ੍ਹਾਂ ਜਿਹਨੂੰ ਕਹਿੰਦੇ ਨੇ ਬੁਰੀ ਤਰ੍ਹਾਂ ਰੁੜ ਜਾਂਦੇ ਆ।
ਹੂੰ। ਸੁਲਤਾਨਪੁਰ ਹੂੰ।
ਜਿਹੜਾ ਆਪਾਂ ਲੋਕਾਂ ਦਾ ਠੇਕਾ ਦੇਣਾ, ਠੇਕਾ ਵੀ ਸਿਰ ਚੜ ਜਾਂਦਾ, ਔਰ ਜਿਹੜੀ ਸਾਡੀ ਫਸਲ ਬੀਜੀ ਹੁੰਦੀ ਉਹ ਵੀ ਰੁੜ ਜਾਂਦੀ ਹੈ ਘਰਾਂ ਦੇ ਅੰਦਰ ਪਾਣੀ ਵੜ ਜਾਂਦਾ।
ਹੂੰ। ਜੀ। ਹੂੰ।
ਮੈਂ ਤਾਂ ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਕਰੂੰਗਾ ਵੀ ਤੁਸੀਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਆਪਾਂ ਇਸ ਚੀਜ਼ ਮਸਲੇ ਦਾ ਹੱਲ ਕਰਾਈਏ। ਜੋ ਆ ਲੜਾਈਆਂ ਹੁੰਦੀਆਂ, ਇੱਕ ਪਾਸੇ ਕਿਸਾਨ ਰੁੜ ਰਹੇ ਆ ਤੇ ਦੂਜੇ ਪਾਸੇ ਸਾਡੇ ਆਪ ਦੇ ਹੀ ਉਹਨਾਂ ਚੀਜ਼ਾਂ ਦੇ ਵਿੱਚ ਇਨਵੋਲਵ ਹੋਏ ਆ।
ਪੰਡੋਰੀ ਸਾਹਿਬ, ਕੀ ਕਹਿਣਾ ਚਾਹੁੰਦੇ? ਸਰਕਾਰ ਵੀ ਹੁਣ ਆਪਣੀ ਆ, ਪ੍ਰਸ਼ਾਸਨ ਵੀ ਆਪਣਾ ਵਾ, ਤਾਂ ਵੀ ਆ ਇੰਨੇ ਪਿੰਡਾਂ ਨਾਲ ਧੱਕਾ ਹੋ ਰਿਹਾ। ਉਧਰ ਚਾਰ ਪੰਜ ਘਰ ਹੀ ਕਹਿੰਦੇ ਕਰ ਰਿਹਾ ਧੱਕਾ, ਤੇ ਉਧਰ ਕਰ ਵੀ ਆਪਣੀ ਸਰਕਾਰ ਦੇ ਕਰ ਰਿਹਾ, ਆਮ ਆਦਮੀ ਪਾਰਟੀ ਦੇ।
ਬਿਲਕੁਲ ਜੀ, ਮੈਂ ਇਹ ਕਹੂੰਗਾ ਜੀ,
ਇੱਥੇ ਕੀ ਕਹਿਣਾ ਚਾਹੁੰਦੇ ਵੀ ਇਹ ਭਗਵੰਤ ਮਾਨ ਸਾਹਿਬ ਨੂੰ ਦੇਖਣਾ ਚਾਹੀਦਾ ਨਹੀਂ ਹਾਈ ਕਮਾਂਡ ਨੂੰ?
ਮੈਂ ਇਹ ਕਹਿਣਾ ਚਾਹੁੰਦਾ ਤੁਹਾਨੂੰ, ਅੱਗੇ ਤੀਹ ਪੈਂਤੀ ਸਾਲ ਹੋ ਗਏ ਕਿਸੇ ਨੇ ਇਹਦੇ ਬਾਰੇ ਸੋਚਿਆ ਹੀ ਨਹੀਂਗਾ।
ਹੂੰ।
ਅੱਗੇ ਸਰਕਾਰਾਂ ਗਈਆਂ, ਅਕਾਲੀ ਦਲ ਕਾਂਗਰਸ ਗਈ, ਕਿਸੇ ਨੇ ਸੋਚਿਆ ਹੀ ਨਹੀਂ।
ਹੂੰ ਹੂੰ
ਜੇ ਮਾਨ ਸਾਹਿਬ ਨੇ ਇਸ ਵਾਰ ਸੋਚਿਆ ਆ ਤੇ ਮਿੱਟੀ ਚੱਕ ਹੋਣ ਲੱਗੀ ਆ ਦਰਿਆ ਦੇ ਵਿੱਚੋਂ, ਜਿਹਦਾ ਕਿ ਤੀਹ ਪੈਂਤੀ ਸਾਲ ਲੰਘ ਗਿਆ, ਕਦੀ ਕਿਸੇ ਨੇ ਇਦਾਂ ਦਾ ਕਾਰਵਾਈ ਨਹੀਂ ਕੀਤੀ ਤੇ ਨਾ ਕਿਸੇ ਤੋਂ ਹੋਈ ਆ।
ਹੂੰ। ਹੂੰ।
ਤੇ ਮੈਂ ਇਸ ਬਲਾਕ ਨੂੰ ਔਰ ਇਸ ਹਲਕੇ ਨੂੰ ਇੱਕ ਵਿਸ਼ਵਾਸ ਦਿਵਾਉਣਾ ਵੀ ਆਉਣ ਵਾਲਾ ਟਾਈਮ ਆਪਾਂ ਇਹਦੇ ਉੱਤੇ ਲਗਾਤਾਰ ਕੋਸ਼ਿਸ਼ ਨਹੀਂ ਕਰਨੀ, ਲਗਾਤਾਰ ਇਹ ਤੇ ਪਹਿਰਾ ਦੇ ਕੇ ਅਸੀਂ ਇਸ ਚੀਜ਼ ਨੂੰ ਕਾਬੂ।
ਪੰਡੋਰੀ ਸਾਹਿਬ, ਜਦੋਂ ਪਿਛਲੀ ਵਾਰ ਹੜ੍ਹ ਆਇਆ ਸੀਗਾ ਦੋ ਹਜ਼ਾਰ ਤੇਈ ਚ, ਉਦੋਂ ਭਗਵੰਤ ਮਾਨ ਸਾਹਿਬ ਆਪ ਆਏ ਸੀਗੇ ਇੱਥੇ। ਉਹਨਾਂ ਨੇ ਕਿਹਾ ਸੀਗਾ ਹਰ ਇੱਕ ਕਿਹੜਾ ਵਾ ਕੰਮ ਕੀਤਾ ਜਾਊ, ਪਹਿਲ ਦੇ ਆਧਾਰ ਤੇ ਕੀਤਾ ਜਾਊਗਾ। ਪਰੰਤੂ ਉਦੋਂ ਤੋਂ ਲੈ ਕੇ ਹੁਣ ਮਹੀਨਾ ਪਹਿਲਾਂ ਕੰਮ ਸ਼ੁਰੂ ਹੋਇਆ ਵਾ, ਸਾਰਾ ਸਾਲ ਫ੍ਰੀ ਰਿਹਾ। ਉਦੋਂ ਕਿਉਂ ਨਹੀਂ ਕੋਈ ਕੰਮ ਕੀਤਾ ਗਿਆ?
ਜੀ ਬਿਲਕੁਲ ਜੀ, ਕਿਉਂਕਿ ਜਿਹੜੀਆਂ ਇਹ ਪ੍ਰੋਟੋਕੋਲ ਆ,
ਕਿਉਂਕਿ ਇਹ ਤਾਂ ਨਾ ਕਹਿ ਸਕਦੇ ਆਪਾਂ ਵੀ ਪਾਣੀ ਆਇਆ ਪਿਆ ਸੀਗਾ ਜਾਂ ਕੁਛ ਸੀਗਾ, ਕਿਉਂਕਿ ਸਰਕਾਰ ਦੇ ਆਪਦੇ ਹੱਥ ਆ। ਕੋਈ ਐਲਾਨ ਕਰਨਾ ਅਠਾਹਠ ਸੌ ਕਰ ਦਿੱਤਾ ਜਾਂ ਕੋਈ ਮੁਰਗੀ ਮੁਰਗੀ ਦਾ, ਕੱਦੂ ਦਾ, ਉਹ ਚੀਜ਼ਾਂ ਇੱਕ ਸੋ ਹੋ ਗਈਆਂ ਸਟੇਜ ਡਰਾਮਾ ਸਿਰਫ ਉੱਥੋਂ ਤੱਕ। ਜੇ ਆਪਾਂ ਪ੍ਰੈਕਟੀਕਲੀ ਦੇਖਿਆ, ਸਾਰੇ ਪਿੰਡਾਂ ਦੇ ਲੋਕ ਖੜੇ ਆ, ਇਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਸਾਰੀਆਂ ਉੱਥੇ ਰੁੜ ਜਾਂਦੀਆਂ ਵਾ ਜਾਂ ਕੁਛ ਨੁਕਸਾਨ ਹੁੰਦਾ ਫਸਲਾਂ ਦਾ, ਉਹਨਾਂ ਦੀ ਭਰਪਾਈ ਹਾਲੇ ਤੱਕ ਨਹੀਂ ਹੋਈ। ਕੀ ਇੱਕ ਕਿਸਾਨ ਖੜਾ ਵਾ, ਉਹਦਾ ਮੁਆਵਜ਼ਾ ਮਿਲਿਆ ਤੁਹਾਨੂੰ?
ਬਿਲਕੁਲ ਜੀ।
ਨਹੀਂ ਮਿਲਿਆ।
ਨਹੀਂ, ਹਾਂ, ਸੁਲਤਾਨਪੁਰ ਦਾ ਦੱਸੋ ਨਾ।
ਸੁਲਤਾਨਪੁਰ ਦੇ ਵਿੱਚ ਇੱਕ ਪੈਸਾ ਨਹੀਂ ਮਿਲਿਆ। ਸੁਲਤਾਨਪੁਰ ਦਾ
ਸੁਲਤਾਨਪੁਰ ਏਰੀਆ ਇੱਕ ਰੁਪਈਆ ਨਹੀਂ ਮਿਲਿਆ। ਕੋਈ ਬਾਂਹ ਖੜੀ ਕਰਕੇ ਸਾਨੂੰ ਇੱਕ ਰੁਪਈਆ ਸੁਲਤਾਨਪੁਰ ਇੱਕ ਰੁਪਈਆ ਨਹੀਂ ਮਿਲਿਆ।
ਸੁਲਤਾਨਪੁਰ ਇੱਕ ਰੁਪਈਆ ਨਹੀਂ ਦਿੱਤਾ ਗਿਆ।
ਹਾਂ ਠੀਕ ਆ, ਲੋਹੀਆਂ ਹਲਕੇ ਜਿੰਨੇ ਪਿੰਡ ਪੈਂਦੇ ਸਾਰੇ ਨੂੰ ਪੈਸੇ ਸਾਨੂੰ ਪੈਸੇ ਪੂਰੇ ਮਿਲੇ ਆ।
ਆ ਤੁਸੀਂ ਦੇਖ ਸਕਦੇ ਆ।
ਅੱਛਾ ਪੰਡੋਰੀ ਸਾਹਿਬ,
ਇੱਧਰ ਲੈ ਲਓ ਫੇਰ ਦੇ।
ਪੰਡੋਰੀ ਸਾਹਿਬ, ਇੱਕ ਸਵਾਲ ਆ, ਉਹਨਾਂ ਦੇ ਸਵਾਲ ਚੋਂ ਆਇਆ ਬਈ ਸੁਲਤਾਨਪੁਰ ਵਾਲੇ ਜਿਹੜੇ ਪੀੜਤ ਲੋਕ, ਉਹ ਪੀੜਤ ਨਹੀਂ ਸੀ? ਜੇ ਮੁੱਖ ਮੰਤਰੀ ਜੇ ਮੁੱਖ ਮੰਤਰੀ ਸਾਹਿਬ ਨੂੰ ਪਤਾ ਵਾ ਵੀ ਕੱਦੂ ਕੱਦੂ ਦਾ ਮੈਂ ਦੇਣਾ, ਮੈਂ ਮੁਰਗਿਆਂ ਦੇ ਵੀ ਦੇਣੇ, ਤੇ ਉਹਨਾਂ ਦੇ ਨਹੀਂ ਦੇਣੇ ਚਾਹੀਦੇ?
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਦੇਣੇ ਚਾਹੀਦੇ। ਮੈਂ ਕਹਿੰਦਾ ਵੀ ਉਹਨਾਂ ਦੇ ਘਾਟ ਹੋਊਗੀ ਪਟਵਾਰੀਆਂ ਦੀ ਜਾਂ ਘਾਟ ਹੋਊਗੀ ਉੱਥੇ ਦੇ ਜੋ ਪ੍ਰਸ਼ਾਸਨ ਹੈ ਉਹਨਾਂ ਨੂੰ ਪਹਿਲ ਦੇ ਆਧਾਰ ਤੇ, ਜੇ ਮਾਨ ਸਾਹਿਬ ਨੇ ਐਡਾ ਵੱਡਾ ਐਲਾਨ ਕੀਤਾ, ਜੇ ਆਪਾਂ ਲੋਹੀਆਂ ਹਲਕੇ ਸ਼ਾਹਕੋਟ ਹਲਕੇ ਦੇ ਵਿੱਚ ਮਿਲ ਸਕਦੇ ਆ ਤੇ ਕੀ ਗੱਲ ਉੱਥੇ ਲੋਕ ਨਹੀਂ ਹੜ੍ਹਾਂ 'ਚ ਰੁੜੇ, ਉਹਨਾਂ ਨੂੰ ਵੀ ਮਿਲਣੇ ਚਾਹੀਦੇ।
ਜੀ।
ਮੈਂ ਦਿਲੋਂ ਇਹ ਇੱਕ ਬੇਨਤੀ ਕਰਦਾ ਇਹਨਾਂ ਨੂੰ ਵੀ ਜੋ ਇਹਨਾਂ ਦਾ ਪ੍ਰਸ਼ਾਸਨ ਹੈ ਉੱਥੇ ਪਟਵਾਰੀ ਸਾਹਿਬਾਨ ਹੈ ਜਾਂ ਕਾਨੂੰਗੋ ਸਾਹਿਬਾਨ ਹੈ, ਕੋਈ ਵੀ ਆ, ਤਹਿਸੀਲਦਾਰ ਸਾਹਿਬ ਹੈ, ਉਹਨਾਂ ਨੂੰ ਇਹਨਾਂ ਦਾ ਮੁਆਵਜ਼ਾ ਮਿਲਣਾ ਚਾਹੀਦਾ।
ਨਹੀਂ, ਇਹਦਾ ਮਤਲਬ ਵੀ ਸਾਲ ਹੋ ਗਿਆ ਤੇ ਤੁਸੀਂ ਕਹਿੰਦੇ ਆ ਵੀ ਇਹ ਪ੍ਰਸ਼ਾਸਨ ਦਾ ਫੇਲੀਅਰ ਆ, ਸਰਕਾਰ ਦਾ ਫੇਲੀਅਰ ਨਹੀਂ ਹੈ ਵੀ ਉਹ ਆਖੇ ਨੀ ਲੱਗੇ ਉਹਨਾਂ ਦੇ ਅਫਸਰ?
ਬਿਲਕੁਲ, ਇਹ ਮੈਂ ਕਹਿਣਾ ਚਾਹੂੰਗਾ ਵੀ ਜੇ ਉਹ ਆਖੇ ਨਹੀਂ ਲੱਗੇ ਤਾਂ ਗਲਤੀ ਹੈ ਪ੍ਰਸ਼ਾਸਨ ਦੀ, ਇਹ ਆਖੇ ਕਿਉਂ ਨਹੀਂ ਲੱਗਦੇ? ਜੇ
ਪ੍ਰਸ਼ਾਸਨ ਦੀ ਨਹੀਂ ਹੈ, ਸਰਕਾਰ ਦੀ ਗਲਤੀ ਹੈ ਵੀ ਸਰਕਾਰ ਫੇਲੀਅਰ ਹੋਈ ਉੱਥੇ।
ਦੇਖੋ ਜੀ, ਸਰਕਾਰ ਤਾਂ ਆਪਦਾ ਕੰਮ ਕਰ ਰਹੀ ਆ, ਨਿਰੰਤਰ ਕਰ ਰਹੀ ਆ।
ਸਰਕਾਰ ਦੇ ਆਖੇ ਨਹੀਂ ਲੱਗੇ ਅਫਸਰ।
ਜੇ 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 ਸਰਕਾਰ ਨੇ ਕਿਹਾ ਕਰਕੇ ਵੀ ਆਹ ਸ਼ਾਹਕੋਟ ਬਲਾਕ ਦੇ ਵਿੱਚ ਜਾਂ ਹਲਕੇ ਦੇ ਵਿੱਚ ਆਪਾਂ ਨੂੰ ਮੁਆਵਜ਼ਾ ਮਿਲਿਆ, ਇਹ ਤਾਂ ਆਪਾਂ ਨੂੰ ਆਪ ਵੀ ਐਫਰਟ ਕਰਨੀ ਚਾਹੀਦੀ ਆ, ਸਾਰਿਆਂ ਨੂੰ ਐਫਰਟ ਕਰਨੀ ਚਾਹੀਦੀ ਆ।
ਸਰ ਗੱਲ ਗੱਲ ਸਰ ਇੱਥੇ ਜਿੰਨੇ ਪੁੱਛ ਲਈਏ, ਕੱਲ ਵੀ ਪਰਸੋਂ ਵੀ ਉੱਥੇ ਆਪਾਂ ਗਏ ਸੀਗੇ ਦਰਿਆ ਦੇ ਉੱਪਰ, ਪੁਲ ਦੇ ਉੱਪਰ ਜਦੋਂ ਧਰਨਾ ਲੱਗਾ, ਕੋਈ ਵੀ ਇਹਨਾਂ ਚੋਂ ਕਹਿਣਾ ਨਹੀਂ ਚਾਹੁੰਦਾ, ਕੋਈ ਵੀ ਇੱਕ ਇਹਨਾਂ ਹੱਥ ਖੜਾ ਕਰਕੇ ਪਬਲਿਕ ਚੋਂ ਕਹਿ ਦਿਓ ਕਿ ਸਾਨੂੰ ਅਠਾਹਠ ਸੌ ਚਾਹੀਦਾ, ਹੜ੍ਹ ਆ ਜਾਵੇ, ਕਿਸੇ ਨੇ ਵੀ ਨਹੀਂ ਇੰਨੀ ਹਿੰਮਤ ਕਰਨੀ, ਕਿਉਂਕਿ ਲੱਖਾਂ ਦਾ ਕਰੋੜਾਂ ਦਾ ਉਹਨਾਂ ਦਾ ਮੰਨ ਲਓ ਉਹਨਾਂ ਦੀ ਪੈਲੀ ਆ, ਉਹ ਅਠਾਹਠ
ਕੋਈ ਕੋਈ ਨਹੀਂ ਮੰਗ ਕਰ ਰਿਹਾ ਜੀ ਇੱਥੇ ਜੀ। ਨਾ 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 ਨਾ,
ਪੰਜਾਹ ਵੀ ਨਹੀਂ, ਪੰਜਾਹ ਹਜ਼ਾਰ
ਸੌ ਬਦਲੇ ਥੋੜ੍ਹਾ ਖੜੇ ਆ।
ਇੱਕ ਇੱਕ ਇੱਕ
ਵੀ ਚਾਹੀਦਾ।
ਇਹ ਤੇ ਇੱਕ ਹਿਸਾਬ ਦਾ ਮਜ਼ਾਕ ਹੋ ਗਿਆ ਵੀ ਆਪਾਂ ਅਠਾਹਠ ਸੌ ਦੇਤਾ, ਆਪਾਂ ਕੀ ਉਹਦੀ ਭਰਪਾਈ ਕੀਤੀ?
ਕੋਈ ਨਹੀਂ ਕਹਿ ਰਿਹਾ ਜੀ, ਕੋਈ ਨਹੀਂ ਕਹਿ ਰਿਹਾ। ਉਹ ਕਹਿੰਦੇ ਅਠਾਹਠ ਸੌ ਸਾਨੂੰ ਚਾਹੀਦਾ ਨਹੀਂ ਸਾਡਾ।
ਕਿਉਂਕਿ ਉਦੋਂ ਵੀ ਐਸਡੀਐਮ ਸਾਹਿਬ ਆਏ ਆ, ਐਸਡੀਐਮ ਸਾਹਿਬ ਆਏ, ਉਹਨਾਂ ਨੇ ਵੀ ਸਿਰਫ ਆ ਕੇ ਮੁਆਵਜ਼ੇ ਦੀ ਗੱਲ ਕੀਤੀ, ਤੁਹਾਨੂੰ ਮੁਆਵਜ਼ਾ ਮਿਲ ਜੂਗਾ ਜਾਂ ਮਿਲ ਗਿਆ ਵਾ। ਪਰੰਤੂ ਆਪਾਂ ਆ ਜਿਹੜਾ ਸੋਲੂਸ਼ਨ ਲੱਭਣਾ ਉਹਦਾ, ਜਿਹੜੀ ਆ ਕਰੋੜਾਂ ਦੀ ਜਾਇਦਾਦ ਆਪਣੀ ਮਿੱਟੀ ਵਾਂਗੂ ਰੁਲ ਰਹੀ ਆ, ਉਹ ਚੋਂ ਆਪਾਂ ਹੀਰਾ ਇੱਕ ਹਿਸਾਬ ਦਾ ਪੈਦਾ ਕਰਦੇ, ਜਿਹੜੀ ਆਪਣੇ ਖੇਤੀਬਾੜੀ ਹੁੰਦੀ ਆ ਉਹਦੇ ਨਾਲ ਆਪਣਾ ਸਾਰਾ ਦੇਸ਼ ਚੱਲਦਾ ਵਾ, ਪਰ ਉਹਨੂੰ ਆਪਾਂ ਇੱਦਾਂ ਰੋਲੀ ਰੱਖਿਆ ਵਾ। ਕੀ ਇਹਦਾ ਕਹਿਣਾ ਚਾਹੁੰਦੇ ਆ ਵੀ ਇਹ ਕੋਈ ਸੋਲਿਡ ਕੋਈ ਸੋਲੂਸ਼ਨ ਨਹੀਂਗਾ ਕੋਈ?
ਮੈਂ ਤੁਹਾਡੇ ਨਾਲ ਪਹਿਲਾਂ ਹੀ ਬੇਨਤੀ ਕਰ ਚੁੱਕਾ ਇਸ ਗੱਲ ਦੀ ਵੀ ਅਸੀਂ ਜੇ ਹੁਣ ਇੰਨਾ ਵੱਡਾ ਐਫਰਟ ਕੀਤਾ ਤੇ ਇੰਨੇ ਦਿਨ ਮਸ਼ੀਨਾਂ ਲੱਗੀਆਂ, ਮਿੱਟੀ ਕੱਢਣ ਲੱਗੇ ਆ, ਤਾਂ ਅਸੀਂ ਉਹ ਆਪਦੇ ਬਚਾਅ ਲਈ ਕਰਨ ਲੱਗੇ ਆ, ਕਿਸੇ ਦਾ ਨਹੀਂ। ਉਹ ਸਾਡਾ ਆਪਦਾ ਕਿਸਾਨਾਂ ਦਾ ਜਾਂ ਸਾਡੇ ਭੈਣ ਭਰਾ ਦੂਜੇ ਮਜ਼ਦੂਰ ਲੋਕ ਆ ਜਿਨ੍ਹਾਂ ਦੇ ਘਰਾਂ 'ਚ ਪਾਣੀ ਵੜ ਜਾਂਦਾ।
ਹੁਣ ਪਾਣੀ ਵੀ ਆ ਰਿਹਾ, ਮੌਨਸੂਨ ਦਾ ਮੌਸਮ ਚੱਲ ਰਿਹਾ ਵਾ, ਹੁਣ ਕੀ ਸਰਕਾਰ ਦੇ ਵੱਲੋਂ ਜਿਹੜਾ ਇੱਕ ਦੋ ਦਿਨਾਂ ਦੇ ਵਿੱਚ ਕੀ ਕੀਤਾ ਜਾ ਰਿਹਾ,
ਅਸੀਂ ਇੱਕ ਦੋ ਦਿਨਾਂ ਦੇ ਵਿੱਚ ਕਿਸਾਨ ਸਾਰੇ ਖੜੇ ਆ, ਜੇ ਕਿਸੇ ਚੀਜ਼ ਦਾ ਝੂਠ ਹੋਵੇ ਤਾਂ ਮੈਨੂੰ ਦੱਸ ਦੇਣ।
ਕੀ ਹੌਸਲਾ ਤੁਸੀਂ ਦਿੱਤਾ ਇਹਨਾਂ ਨੂੰ ਅੱਜ ਇੱਥੇ?
ਇੱਕ ਦੋ ਇੱਕ ਮੈਂ ਹੌਸਲਾ ਨਹੀਂ ਦਿੰਦਾ ਜੀ, ਮੈਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ। ਮੈਂ ਆਪ ਖੁਦ ਦਰਿਆ ਤੇ ਜਾਂਦਾ, ਅੱਜ ਦਰਿਆ ਤੇ ਜਾ ਕੇ ਅਸੀਂ ਉਹ ਰਾਸਤੇ ਨੂੰ ਬਣਾ ਰਹੇ ਆ ਤੇ ਰਾਸਤੇ ਨੂੰ ਬਣਾਉਂਦੇ ਦੇ ਬਾਵਜੂਦ ਵੀ ਕੱਲ ਜਿਹੜੀ ਲੜਾਈ ਹੋਈ ਆ ਬੇਮੁਖਤ ਹੋਈ ਆ, ਨਾ ਕੋਈ ਉਹਦਾ ਰੀਜ਼ਨ ਸੀਗਾ ਵੀ ਕਿਉਂ ਮਿੱਟੀ ਚੱਕਦੇ ਆ। ਜੇ ਮਿੱਟੀ ਅੱਜ ਨਹੀਂ ਚੱਕਦੇ ਸਾਡੇ ਕਿਸਾਨ ਸਾਰੇ ਰੁੜ ਜਾਣੇ। ਫਿਰ ਜਦੋਂ ਫਿਰ ਪਾਣੀ ਆਇਆ, ਅੱਵਲ ਤਾਂ ਇਦਾਂ ਨੌਬਤ ਨਾ ਆਵੇ, ਸੱਚੇ ਪਾਤਸ਼ਾਹ ਮੂਹਰੇ ਬੇਨਤੀ ਅਰਦਾਸ ਆ ਵੀ ਸਾਡੇ ਕਿਸਾਨ ਤਾਂ ਅੱਗੇ ਬੜੇ ਦੁਖੀ ਆ, ਨਹੀਂ ਤਾਂ ਉਹੀ ਆ ਫਿਰ ਫਾਹੇ ਲੈ ਲਵਾਂਗੇ ਤੇ ਫਾਹੇ ਲੈ ਕੇ ਤੇ ਫਿਰ ਆਪਣੀਆਂ ਜਾਨਾਂ ਨੂੰ ਮੁਕਾਉਣਗੇ, ਹੋਰ ਇਹ ਤੋਂ ਪਰੇ ਕੀ ਹੋ ਸਕਦਾ।
ਨਹੀਂ, ਪੁਲਿਸ ਪ੍ਰਸ਼ਾਸਨ ਹੁਣ ਕਾਰਵਾਈ ਕਰ ਰਿਹਾ ਉਹਨਾਂ ਤੇ?
ਬਿਲਕੁਲ ਕਰ ਰਿਹਾ ਜੀ ਪੁਲਿਸ ਪ੍ਰਸ਼ਾਸਨ, ਬਿਲਕੁਲ ਕਾਰਵਾਈ ਕਰ ਰਿਹਾ। ਬਾਕੀ ਸ਼ਾਮ ਤੱਕ ਤੁਹਾਨੂੰ ਸਾਰੇ ਜੋ ਵੀ ਹੈਗਾ ਤੁਹਾਨੂੰ ਤੁਹਾਡੇ ਸਾਹਮਣੇ ਆ ਜਾਊ।
ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਇਹ ਸਨ ਪਰਮਿੰਦਰ ਸਿੰਘ ਪੰਡੋਰੀ, ਜਿਹੜੇ ਹਲਕਾ ਇੰਚਾਰਜ ਆਮ ਆਦਮੀ ਪਾਰਟੀ, ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਹੌਸਲਾ ਦਿਵਾਇਆ ਕਿ ਜਿੰਨੇ ਵੀ ਆ ਕਰੀਬ ਪੰਜਾਹ ਤੋਂ ਸੱਠ ਦੇ ਕਰੀਬ ਜਿਹੜੇ ਪਿੰਡ ਵਾ, ਜਿਹੜੇ ਕਿ ਇਸ ਹੜ੍ਹ ਦੀ ਮਾਰ ਦੇ ਲਪੇਟ ਦੇ ਵਿੱਚ ਆਉਂਦੇ ਆ ਤੇ ਹਰ ਵਾਰ ਜਿਹੜਾ ਵਾ ਆਪਣੇ ਘਰ-ਬਾਰ, ਖੇਤੀਬਾੜੀ ਸਾਰਾ ਕੁਝ ਰੋੜ ਕੇ ਤੇ ਉੱਚੀ ਥਾਂ ਤੇ ਆ ਕੇ ਬਹਿਣਾ ਪੈਂਦਾ ਤੇ ਘਰੋਂ ਬੇਘਰ ਹੋਣਾ ਪੈਂਦਾ। ਦੇਖਦੇ ਆ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਜਿਹੜੇ ਧੱਕੇ ਹੋ ਰਹੇ ਆ ਜਾਂ ਉਧਰ ਨਰੇਸ਼ ਜੀ ਕਟਾਰੀਆ ਜੀ ਵੱਲੋਂ ਜਿਹੜਾ ਕੀਤਾ ਜਾ ਰਿਹਾ ਵਾ, ਕਿਸਾਨਾਂ ਦੇ ਵੱਲੋਂ ਕਿਹਾ ਗਿਆ ਉਹਨਾਂ ਦੀ ਕੁੱਟਮਾਰ ਵੀ ਰਾਤ ਹੋਈ ਆ, ਕੀ ਕੀਤਾ ਜਾਂਦਾ ਦੇਖਦੇ ਆ ਪੁਲਿਸ ਪ੍ਰਸ਼ਾਸਨ ਦੇ ਵੱਲੋਂ।